ਦੋਸਤੋ, ਇੱਕ ਸ਼ਾਰਟ ਵੀਡੀਓ ਬਣਾ ਰਹੇ ਆ, ਪਿੰਡ ਘੜਕੇ ਪਹੁੰਚੇ ਆ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਪ੍ਰਦੀਪ ਵੀਰ ਦੇ ਘਰ ਆਏ ਆ ਦੋਸਤੋ ਇਸ ਫਾਰਮ ਤੇ। ਵੈਸੇ ਆਪਾਂ ਤੁਹਾਨੂੰ ਵੱਡੇ ਪਸ਼ੂ ਵੀ ਦਿਖਾਉਂਦੇ ਰਹੀਦਾ, ਮੱਝਾਂ, ਵਹਿੜਾਂ, ਗਾਵਾਂ, ਤੇ ਨਾਲ ਦੀ ਨਾਲ ਵੀਰ ਆਪਣੀ ਹੋਮ ਬਰੀਡ ਜਿਹੜੀ ਇਹਨਾਂ ਨੇ ਕੋਲੇ ਰੱਖੀ ਸੀਗੀ, ਬੱਕਰੀਆਂ ਇਹਨਾਂ ਕੋਲ ਹੈਗੀਆਂ ਸੀ ਅੱਠ, ਦਸ, ਬਾਰਾਂ, ਪੰਦਰਾਂ। ਤੇ ਅੱਜ ਉਸੇ ਬਿਲਕੁਲ ਮਾਲ ਦੇ ਵਿੱਚੋਂ, ਉਸੇ ਪਸ਼ੂਆਂ ਦੇ ਵਿੱਚੋਂ ਵੀਰ ਇੱਕ ਬੱਕਰੀ ਸੇਲ ਕਰਦਾ ਪਿਆ ਤੇ ਮਗਰ ਉਹਦੀਆਂ ਪੱਠਾਂ ਵੀ ਆ ਦੋ, ਠੀਕ ਆ ਜੀ। ਤੇ ਬੱਕਰੀ ਇਹ ਜਿਹੜੀ ਦੋਸਤੋ ਅਹ ਬਿਲਕੁਲ ਸੂਆ ਜਦੋਂ ਸੂੰਦੀ ਹੈ ਤੇ ਤਿੰਨ ਬੱਚੇ ਦਿੰਦੀ ਆ, ਤੇ ਇੱਕ ਪਠੋਰਾ ਵੀਰਾਂ ਦਾ ਵੀ ਆਪਾਂ ਸੇਲ ਕਰਤਾ ਤੇ ਦੋ ਪੱਠਾਂ ਹੈਗੀਆਂ ਨੇ ਤੇ ਇੱਕ ਬੱਕਰੀ ਆ। ਬਾਕੀ ਪੂਰੀ ਗੱਲਬਾਤ ਕਰਦੇ ਆ। ਪ੍ਰਦੀਪ, ਕੀ ਹਾਲ ਨੇ?
ਵਧੀਆ ਸੰਧੂ ਸਾਹਿਬ, ਤੁਸੀਂ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ। ਲੈ ਵੀ ਪ੍ਰਦੀਪ, ਇਹ ਆਪਣੇ ਕੋਲ ਇੱਕ ਬੱਕਰੀ ਵਿਕਾਊ ਆ ਵੱਡੀ ਤੇ ਦੋ ਪੱਠਾਂ ਨੇ, ਹਨਾ?
ਹਾਂਜੀ ਸੰਧੂ ਸਾਹਿਬ, ਇਹ ਦੂਜਾ ਸੂਆ ਬੱਕਰੀ ਸੂਈ ਆ।
ਠੀਕ ਹੈ ਜੀ।
ਪਹਿਲੇ ਸੂਏ ਨੇ ਦੋ ਦਿੱਤੇ ਤੇ ਐਰਕੀ ਹੁਣ ਤਿੰਨ ਦਿੱਤੇ ਆ।
ਠੀਕ ਹੈ ਜੀ।
ਆ ਦੋਵੇਂ ਪੱਠਾਂ ਹੀ ਆ ਇਹਦੀਆਂ ਤੇ ਆਪਾਂ ਪਠੋਰਾ ਇਹਦਾ ਵੇਚਤਾ ਜੀ।
ਠੀਕ ਹੈ ਵੀਰੇ।
ਹਾਂਜੀ।
ਠੀਕ ਆ, ਕਿੰਨੀ ਕੁ ਉਮਰ ਹੋ ਗਈ ਹੈ ਪੱਠਾਂ ਦੀ?
ਇਹ ਸੰਧੂ ਸਾਹਿਬ ਕੋਈ ਡੇਢ ਤੋਂ ਦੋ ਮਹੀਨੇ ਦੀ ਮੰਨ ਕੇ ਚੱਲਣ ਹੋਈ ਜੀ।
ਲਓ ਵੀ ਕੋਈ ਡੇਢ ਤੋਂ ਦੋ ਮਹੀਨੇ ਦੀ ਮੰਨ ਕੇ ਮੇਰਾ ਵੀਰ ਸੌਦਾ ਕਰ ਲਿਆ ਜੇ।
ਹਾਂਜੀ।
ਇਹ ਤੁਸੀਂ ਰੰਗ ਵੇਖ ਲਓ, ਇੱਕ ਜਿਹੜੀ ਪੱਠ ਆ ਵਾਈਟ ਤੇ ਬਿਲਕੁਲ ਰੈੱਡ ਕਲਰ ਦੇ ਵਿੱਚ ਆ, ਇੱਕ ਬਿਲਕੁਲ ਜੈਡ ਬਲੈਕ ਆ ਮਦਰ ਦੇ ਉੱਪਰ ਹੀ, ਠੀਕ ਆ। ਸੋ ਬੱਕਰੀ ਦਾ ਵਜਨ weight ਵੀ ਤੁਹਾਨੂੰ ਆਪਾਂ ਦਿਖਾ ਦਿੰਨੇ ਆ। ਇਹ ਵਜਨ weight ਆ ਬੱਕਰੀ ਦਾ ਤੇ ਤਕਰੀਬਨ ਦੋ ਸੂਬੇ ਸੂਈ ਆ ਤੇ ਤੀਜੇ ਦੀ ਅੱਗੇ ਬਣੀ ਹੈਗੀ ਆ।
ਬਣੀ ਸੰਧੂ ਸਾਹਿਬ, ਚਾਰ ਪੰਜ ਦਿਨ ਹੋ ਗਏ ਆ ਜੀ।
ਚਾਰ ਪੰਜ ਦਿਨ ਹੋ ਗਏ ਅੱਗੇ ਬਣੀ ਆ, ਠੀਕ ਆ ਜੀ।
ਹਾਂਜੀ।
ਨੈਕਸਟ ਗਾਂ ਤੀਜੇ ਸੂਬੇ ਲਈ। ਬਾਕੀ ਇਹ ਬੱਕਰੀ ਆ ਪ੍ਰੋਪਰ, ਤੁਸੀਂ ਫੇਸ ਫੂਸ ਕੁਆਲਿਟੀ ਵੇਖ ਲਓ, ਕੰਨ, ਹਾਈਟ, ਬਾਕੀ ਵਜਨ ਆ ਤੁਹਾਡੇ ਸਾਹਮਣੇ ਆ। ਤੇ ਕੀ ਇਹਨਾਂ ਦਾ ਬਿਲਕੁਲ ਸੈੱਟ ਦਾ ਮੁੱਲ ਕਰਦੇ ਆ ਜੀ?
ਇਹ ਸੰਧੂ ਸਾਹਿਬ ਉਦਾਂ ਦੇ ਪੰਜੀ ਦਾ ਕਿਹਾ ਸੀ, ਪਰ ਤੁਸੀਂ ਆਖਿਆ ਬਾਈ ਦਾ ਕਰ ਦਈਏ, ਬਾਈ ਦਾ ਕਰਤਾ।
ਬਾਈ ਹਜ਼ਾਰ ਦਾ ਦੇ ਦੋਗੇ ਫਿਰ?
ਹਾਂਜੀ।
ਚਲੋ ਵੀ, ਸੋ ਬਾਈ ਹਜ਼ਾਰ ਦਾ ਹੀ ਵੀਰ ਦਾ ਵੀ ਦੇ ਦਿਆਂਗੇ। ਬਾਕੀ ਮੇਰੇ ਭਰਾ, ਠੀਕ ਹੈ ਜੀ, ਮਾਰ ਲਿਓ ਸੌਦਾ। ਪਿੰਡ ਘੜਕੇ ਆਪਾਂ ਅੱਜ ਜਿਹੜੀ ਵੀਡੀਓ ਕਵਰ ਕੀਤੀ ਆ, ਬਾਕੀ ਫੁੱਲ ਵੀਡੀਓ ਕੱਲ ਨੂੰ ਆ ਜਾਊਗੀ। ਸੋ ਜਿਹੜੇ ਭਰਾ ਨੂੰ ਪਸੰਦ ਆ, ਜਿਹੜੇ ਵੀਰ ਨੇ ਬਿਲਕੁਲ ਅੱਗੇ ਆਪਣੇ ਫਾਰਮ ਦੇ ਵਿੱਚ ਰੱਖਣੇ ਆ ਇਹ ਜਾਨਵਰ, ਸੌਦਾ ਕਰ ਲਿਓ। ਧੰਨਵਾਦ ਇੱਕ ਸ਼ਾਰਟ ਵੀਡੀਓ ਵੇਖਣ ਦੇ ਲਈ।